ਹੱਥ ਜੋੜ ਕੇ ਕਹਿੰਦੇ, ਮਹਾਰਾਜ ਉਹ ਸੱਚਮੁੱਚ ਇੰਨਾ ਪਹੁੰਚਿਆ ਹੋਇਆ? ਮਹਾਰਾਜ ਸੱਚਮੁੱਚ ਉਹਦੇ ਵਿੱਚ ਇੰਨੀ ਵੱਡੀ ਕਰਾਮਾਤ ਹੈ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਕੇ ਹੱਸ ਕੇ ਬੋਲੇ, ਕਹਿੰਦੇ ਮਰਦਾਨਿਆਂ ਕਰਤਾਰ ਭਲੀ ਕਰੇ, ਮੀਏ ਮਿੱਠੇ ਨਾਲ ਕਿਤੇ ਕਰਾਮਾਤ ਦੀ ਭੇਂਟ ਨਾ ਹੋਵੇ, ਪਰ ਜੇ ਕਿਤੇ ਕਰਾਮਾਤਾਂ ਦੀ ਭੇਂਟ ਹੋ ਗਈ ਫਿਰ ਇੱਕ ਗੱਲ ਯਾਦ ਰੱਖੀ ਮਰਦਾਨਿਆ, ਉਹ ਤਾਂ ਕਹਿੰਦਾ ਏਦਾਂ ਲਾ ਦਾਂਗੇ ਗੁਰੂ ਨਾਨਕ ਨੂੰ ਜਿਵੇਂ ਦੁੱਧ ਤੋਂ ਮਲਾਈ ਲਾਈਦੀ ਹੈ, ਜੇ ਭੇਂਟ ਹੋ ਗਈ ਮੀਆਂ ਮਿੱਠਾ ਏਦਾਂ ਨਿਚੋੜ ਕੇ ਸੁੱਟ ਦਾਂਗੇ ਜਿਵੇਂ ਨਿੰਬੂ ਨਿਚੋੜ ਕੇ ਸੁੱਟੀ। ਕਹਿੰਦੇ ਭੇਂਟ ਹੋ ਲੈਣ ਦੇ, ਕਰਤਾਰ ਭਲੀ ਕਰੇ, ਕਿਤੇ ਕਰਾਮਾਤੀ ਭੇਂਟ ਨਾ ਹੋ ਜਾਏ। ਜੇ ਕਰਾਮਾਤ ਦੀ ਭੇਟ ਹੋਈ ਤੇ ਵੇਖੀ ਮਰਦਾਨਿਆਂ ਐਦਾਂ ਨਿਚੋੜ ਦਾਂਗੇ ਮੀਆਂ ਮਿੱਠੇ ਨੂੰ ਜਿਵੇਂ ਨਿੰਬੂ ਨਿਚੋੜ ਕੇ ਸੁੱਟੀ। ਔਰ ਸਾਧ ਸੰਗਤ ਪਾਤਸ਼ਾਹ ਨੇ ਨਾਲ ਇੱਕ ਗੱਲ ਕਹੀ, ਕਹਿੰਦੇ ਮਰਦਾਨਿਆਂ ਦੁੱਧ ਤੋਂ ਮਲਾਈ ਲਾਹ ਦਿਓ, ਦੁੱਧ ਤਾਂ ਵੀ ਕੰਮ ਆ ਜਾਂਦਾ, ਪਰ ਨਿੰਬੂ ਨਿਚੋੜ ਕੇ ਸੁੱਟ ਦਿਓ, ਨਿੰਬੂ ਕੰਮ ਨਹੀਂ ਆਉਂਦਾ ਬਾਅਦ ਵਿੱਚ। ਦੁੱਧ ਤੋਂ ਮਲਾਈ ਲਾਹ ਦਿਓ, ਦੁੱਧ ਤਾਂ ਵੀ ਕੰਮ ਆਉਂਦਾ, ਸੱਜਣੋ ਨਿੰਬੂ ਨਿਚੋੜ ਕੇ ਸੁੱਟ ਦਿਓ, ਨਿਚੋੜਿਆ ਨਿੰਬੂ ਰੂੜੀਆਂ ਤੇ ਰੁਲਦਾ। ਕਹਿੰਦੇ ਹੋਣ ਦੇ ਭੇਟ। ਜਦੋਂ ਪਾਤਸ਼ਾਹ ਮਿੱਠਨ ਕੋਟ ਪਹੁੰਚੇ ਨਾ, ਸਾਈਂ ਮੀਆਂ ਮਿੱਠਾ ਸਭ ਕੁਝ ਬੁੱਝ ਗਿਆ ਕਿ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕੋਈ ਆਮ ਵਿਅਕਤੀ ਨਹੀਂ, ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ। ਜਾਂਦਿਆਂ ਮਿੱਠਨ ਕੋਟ ਮੀਆਂ ਮਿੱਠਾ ਚਰਨਾਂ ਢਹਿ ਪਿਆ, ਕਹਿੰਦਾ ਪਾਤਸ਼ਾਹ ਮੇਰੇ ਕੋਲ ਇੰਨੀ ਕੁ ਕਰਾਮਾਤ ਹੈ, ਮੈਂ ਏਦਾਂ ਲਾਹ ਸਕਦਾ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ, ਪਰ ਪਾਤਸ਼ਾਹ ਨਿੰਬੂ ਨਿਚੋੜਿਆ ਰੂੜੀਆਂ ਤੇ ਰੁਲਦਾ, ਮਹਾਰਾਜ ਮੇਰੀਆਂ ਕਰਾਮਾਤਾਂ ਨਾ ਖੋਇਓ, ਪਾਤਸ਼ਾਹ ਮੈਨੂੰ ਕਿਤੇ ਨਿੰਬੂ ਦੀ ਤਰ੍ਹਾਂ ਨਿਚੋੜ ਨਾ ਦਿਓ। ਸਤਿਗੁਰਾਂ ਬਾਂਹ ਫੜ ਕੇ ਕਿਹਾ, ਮੀਆਂ ਮਿੱਠਾ ਬੰਦਗੀ ਲੋਕਾਂ ਨੂੰ ਝੁਕਾਉਣ ਵਾਸਤੇ ਨਹੀਂ ਹੁੰਦੀ, ਬੰਦਗੀ ਸ੍ਰਿਸ਼ਟੀ ਦਾ ਭਲਾ ਕਰਨ ਵਾਸਤੇ ਹੈ। ਬੰਦਗੀ ਇਸ ਵਾਸਤੇ ਨਹੀਂ ਕਰੀਦੀ ਕਿ ਲੋਕਾਂ ਤੋਂ ਮੱਥੇ ਟਿਕਾਉਣੇ ਨੇ, ਬੰਦਗੀ ਇਸ ਵਾਸਤੇ ਕਰੀਦੀ ਹੈ ਕਿ ਲੋਕਾਂ ਦੇ ਕਰਮ ਬਦਲ ਜਾਣ। ਤੇਰੀ ਬੰਦਗੀ ਦਾ ਤਾਂ ਫਾਇਦਾ ਹੈ ਜੇ ਦੁਨੀਆ ਦੇ ਦੁੱਖ ਦੂਰ ਕਰ ਸਕੇ। ਸੱਜਣਾ ਬੰਦਗੀ ਕਰਕੇ ਲੋਕਾਂ ਦਾ ਸਿਰ ਝੁਕਾਉਣਾ ਇਹ ਕਾਹਦੀ ਬੰਦਗੀ ਹੈ? ਮੀਆਂ ਮਿੱਠਾ ਚਰਨਾਂ ਢਹਿ ਪਿਆ। ਜਿਹੜੇ ਪੱਥਰ ਉੱਤੇ ਗੁਰੂ ਨਾਨਕ ਸਾਹਿਬ ਮਹਾਰਾਜ ਆ ਕੇ ਬੈਠੇ, ਪਰਤ ਕੇ ਮੀਆਂ ਮਿੱਠਾ ਉਸੇ ਪੱਥਰ ਦੇ ਕੋਲ ਬਹਿ ਕੇ ਬੰਦਗੀ ਕਰਦਾ ਰਿਹਾ। ਔਰ ਸਾਧ ਸੰਗਤ ਹਜ਼ੂਰ ਨੇ ਬਖਸ਼ਿਸ਼ ਕਰਕੇ ਕਿਹਾ, ਜਾ ਮੀਆਂ ਮਿੱਠਾ ਜੇ ਮਨ ਨੀਵਾਂ ਰੱਖੇਗਾ, ਜਿਹੜਾ ਜਿਸ ਜਗ੍ਹਾ ਤੇ ਬਹਿ ਕੇ ਤੂੰ ਨਾਮ ਜਪਿਆ, ਜਿਹੜਾ ਇਸ ਧਰਤੀ ਤੇ ਸਿਰ ਝੁਕਾਏਗਾ ਉਹਦੇ ਦੁੱਖ ਤੇ ਰੋਗ ਦੂਰ ਹੋਇਆ ਕਰਨਗੇ। ਮੀਆਂ ਮਿੱਠਾ ਸ਼ਰਤ ਇੱਕ ਹੈ, ਮਨ ਨੀਵਾਂ ਰੱਖੀ, ਜਿੱਦਣ ਮਨ ਵਿੱਚ ਅਹੰਕਾਰ ਆ ਗਿਆ ਉਦਣ ਨਿਰੰਕਾਰ ਦੀ ਬਰਕਤ ਨਹੀਂ ਵਰਤਦੀ। ਸਾਧ ਸੰਗਤ ਇਹ ਗੱਲ ਯਾਦ ਰੱਖਿਓ, ਗੁਰੂ ਦੀਆਂ ਬਖਸ਼ਿਸ਼ਾਂ ਗੁਰਸਿੱਖਾਂ ਵਿੱਚ ਵਰਤਦੀਆਂ ਨੇ। ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਚੁਣ ਕੱਢੇ ਲੱਧੋ ਵਾਰੇ। ਪਰ ਉਹ ਗੁਰਸਿੱਖ ਪ੍ਰਵਾਨ ਹੋਏ ਜਿਨ੍ਹਾਂ ਦੇ ਅੰਦਰ ਗੁਰੂ ਦੀ ਬਖਸ਼ਿਸ਼ ਲੈ ਕੇ ਹੰਕਾਰ ਨਹੀਂ ਆਇਆ। ਇਹ ਨਹੀਂ ਕਿਹਾ ਕਿ ਮੈਂ ਕੀਤਾ। ਅੱਜ ਸਦੀਆਂ ਲੰਘ ਗਈਆਂ, ਤੁਸੀਂ ਬਾਬਾ ਸਿੱਧ ਸਰਸਾਈ ਜੀ ਦੇ ਅਸਥਾਨ ਤੇ ਦਿਨ ਮਨਾਉਂਦੇ ਹੋ, ਮੱਥਾ ਟੇਕਦੇ ਹੋ, ਵਡਿਆਈਆਂ ਬਖਸ਼ਿਸ਼ਾਂ ਹੋ ਰਹੀਆਂ ਨੇ। ਕਿਉਂ? ਇੱਕੋ ਹੀ ਕਾਰਨ ਹੋਏਗਾ। ਦੇਖੋ, ਆਪਾਂ ਨਹੀਂ ਵੇਖੀਆਂ ਉਸ ਵਕਤ ਕੀ ਬਖਸ਼ਿਸ਼ਾਂ ਹੋਈਆਂ ਨੇ, ਪਰ ਅੱਜ ਤੁਸੀਂ ਇਸ ਧਰਤੀ ਤੇ ਨਤਮਸਤਕ ਹੁੰਦੇ ਹੋ। ਇੱਕ ਚੀਜ਼ ਦਾ ਅਨੁਮਾਨ ਲਾਇਓ, ਵਡਿਆਈ ਉਹਦੀ ਹੁੰਦੀ ਹੈ ਸੱਜਣੋ ਜਿਹਦੇ ਕੋਲ ਨਾਮ ਧਨ ਪੱਲੇ ਹੋਵੇ। ਜਿੱਥੇ ਨਾਮ ਨਾ ਰਵੇ ਉੱਥੇ ਵਡਿਆਈ ਨਹੀਂ ਹੁੰਦੀ। ਇਹ ਚੀਜ਼ ਯਾਦ ਰੱਖਿਓ। ਦਰਖਤਾਂ ਨੂੰ ਲੱਗੇ ਹੋਏ ਫਲ, ਫਲ ਵਿੱਚ ਮਿਠਾਸ ਭਰ ਗਈ ਹੈ। ਬਿਨਾਂ ਖਾਧਿਆਂ ਇੱਕੋ ਤਰੀਕਾ ਹੈ ਦੱਸਣ ਦਾ ਕਿ ਇਹ ਦਰਖਤ ਦੇ ਫਲ ਮਿੱਠੇ ਹੋਣਗੇ। ਉਹਦਾ ਇੱਕੋ ਹੀ ਕਾਰਨ, ਇੱਕੋ ਹੀ ਤਰੀਕਾ ਹੈ, ਜਿਸ ਦਰਖਤ ਦੀਆਂ ਟਾਹਣੀਆਂ ਧਰਤੀ ਵੱਲ ਝੁਕੀਆਂ ਹੋਣ, ਸਮਝੋ ਉਸ ਦਰਖਤ ਦੇ ਫਲ ਮਿੱਠੇ ਨੇ। ਜਿਹਦੀਆਂ ਟਾਹਣੀਆਂ ਧਰਤੀ ਵੱਲ ਨਹੀਂ ਝੁਕੀਆਂ, ਉਹਦੇ ਫਲ ਨਹੀਂ ਮਿੱਠੇ ਹੋ ਸਕਦੇ। ਜਿਵੇਂ ਜਿਵੇਂ ਅੰਬ ਮਿੱਠੇ ਹੁੰਦੇ ਜਾਂਦੇ ਨੇ, ਟਾਹਣੀਆਂ ਧਰਤੀ ਵੱਲ ਝੁਕਦੀਆਂ ਜਾਂਦੀਆਂ। ਜਿਵੇਂ ਜਿਵੇਂ ਕਿਸੇ ਲੱਗੇ ਹੋਏ ਫਲ ਵਿੱਚ ਰਸ ਭਰਦਾ ਜਾਂਦਾ, ਉਹ ਟਾਹਣੀ ਧਰਤੀ ਵੱਲ ਝੁਕਦੀ ਜਾਂਦੀ ਹੈ। ਟਾਹਣੀਆਂ ਦਾ ਝੁਕਣਾ ਦੱਸਦਾ ਕਿ ਲੱਗੇ ਹੋਏ ਫਲਾਂ 'ਚ ਮਿਠਾਸ ਭਰ ਗਈ ਹੈ। ਸਿੱਖ ਦੇ ਅੰਦਰ ਦੀ ਨਿਮਰਤਾ ਦੱਸਦੀ ਹੈ ਕਿ ਇਹਦੇ ਵਿੱਚ ਗੁਰੂ ਦੀਆਂ ਬਖਸ਼ਿਸ਼ਾਂ ਆ ਗਈਆਂ। ਜਿਨ੍ਹਾਂ ਦੀ ਆਪਾਂ ਯਾਦ ਮਨਾ ਰਹੇ, ਗੁਰੂ ਦੀਆਂ ਬਖਸ਼ਿਸ਼ਾਂ ਲੈ ਕੇ ਮਨ ਨੀਵਾਂ ਔਰ ਸਾਧ ਸੰਗਤ ਵਡਿਆਈਆਂ ਨਾਲ ਭਰ ਗਏ। ਅੱਜ ਆਪਾਂ ਦਿਨ ਮਨਾਉਣੇ, ਇਹ ਸਮਾਗਮ ਕਰਾਉਣ ਦਾ ਇੱਕੋ ਹੀ ਲਾਭ ਹੈ। ਦੇਖੋ, ਸਾਖੀ ਤੁਸੀਂ ਇਤਿਹਾਸ ਸੁਣਦੇ ਰਹਿੰਦੇ ਹੋ, ਪਰ ਇਹ ਸਮਾਗਮ ਕਰਾਉਣ ਦਾ ਇੱਕੋ ਹੀ ਮਕਸਦ ਹੈ, ਆਪਾਂ ਉਹਨਾਂ ਗੁਰਸਿੱਖਾਂ ਦੇ ਜੀਵਨ ਵਿੱਚੋਂ ਕੋਈ ਸਿੱਖੀਏ। ਜੇ ਬਾਬਾ ਸਿੱਧ ਸਰਸਾਈ ਦਾ ਤੁਸੀਂ ਦਿਨ ਮਨਾ ਰਹੇ ਹੋ, ਆਪਾਂ ਨੂੰ ਕੋਈ ਸਿੱਖ ਕੇ ਜਾਣਾ ਚਾਹੀਦਾ। ਸਿੱਖਣਾ ਕੀ ਹੈ? ਉਹ ਸਿੱਖਾ ਮਨ ਨੀਵਾਂ ਰੱਖੀ, ਗੁਰੂ ਅਰਜਨ ਸਾਹਿਬ ਦੀਆਂ ਬਖਸ਼ਿਸ਼ਾਂ ਅੱਜ ਵੀ ਤੇਰੇ ਵਿੱਚ ਵਰਤਣਗੀਆਂ। ਜੇ ਕੋਈ ਤੁਹਾਡੀ ਕੁੱਲ ਵਿੱਚੋਂ ਅੱਜ ਵੀ ਕਿਸੇ ਰੋਗੀ ਨੂੰ ਪੱਲਾ ਲਾ ਕੇ ਕਵੇ ਕਿ ਮੈਂ ਠੀਕ ਕੀਤਾ, ਮਾਫ ਕਰਿਓ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਹਿਣ ਲੱਗਾ, ਉਹ ਭਾਵੇਂ ਪੰਜਾਹ ਵਾਰ ਪੱਲਾ ਲਾ ਦੇ, ਉਹਦੇ ਪੱਲੇ ਲਾਇਆ ਬੰਦਾ ਨਹੀਂ ਠੀਕ ਹੋ ਸਕਦਾ। ਪਤਾ ਕਿਉਂ? ਚਿੱਤ ਵਿੱਚ ਹੰਕਾਰ ਆ ਗਿਆ, ਮੈਂ ਕੀਤਾ। ਜਿੱਦਣ ਪੱਲਾ ਲਾਉਣ ਵਾਲਾ ਵਡਿਆਈ ਚਿੱਤ ਮਨ ਨੀਵਾਂ ਰੱਖ ਕੇ ਕਵੇ ਗੁਰੂ ਅਰਜਨ ਸਾਹਿਬ ਤੁਸੀਂ ਕਿਰਪਾ ਕਰਨੀ, ਉਦਣ ਯਾਦ ਰੱਖਿਓ ਉਹ ਬੰਦਾ ਤੰਦਰੁਸਤ ਹੋ ਸਕਦਾ, ਕਿਉਂਕਿ ਵਡਿਆਈ ਗੁਰੂ ਦੀ ਵਰਤਣੀ ਹੈ, ਬੰਦੇ ਦੀ ਨਹੀਂ ਵਰਤ ਸਕਦਾ। ਆਪਾਂ ਜਿਨ੍ਹਾਂ ਦਾ ਦਿਨ ਮਨਾ ਰਹੇ, ਆਪਾਂ ਸਿੱਖ ਕੇ ਜਾਣਾ, ਮਨ ਨੀਵਾਂ ਰੱਖਣਾ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ, ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਭਾਈ ਜੇ ਤੂੰ ਵਡਿਆਈ ਚਾਹੁੰਦਾ, ਆਪਣੇ ਆਪ ਨੂੰ ਮਨ ਨੀਵਾਂ ਰੱਖੀ। ਇਹ ਨਾ ਕਹੀਂ ਕਿ ਮੈਨੂੰ ਆਹ ਵਡਿਆਈ ਹੋਈ ਹੈ ਜੀ, ਮੇਰੇ ਹੱਥ ਵਿੱਚ ਕਰਮ, ਬੰਦੇ ਦੇ ਹੱਥ ਵਿੱਚ ਨਹੀਂ ਹੈ। ਇਤਿਹਾਸ ਕਹਿੰਦਾ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਦੇ ਰਿਸ਼ਤੇਦਾਰ ਨੇ ਬਾਬਾ ਸਾਵਣ ਮੱਲ ਜੀ, ਬੰਦਗੀ ਵਾਲੇ ਸੀ, ਪਰਵਾਨ ਗੁਰਸਿੱਖ ਹੋਏ। ਪਾਤਸ਼ਾਹ ਨੇ ਪ੍ਰਚਾਰਕ ਥਾਪਿਆ ਤੇ ਬਾਬੇ ਸਾਵਣ ਮੱਲ ਨੂੰ ਆਪਣਾ ਰੁਮਾਲ ਦਿੱਤਾ। ਕਹਿੰਦੇ ਜਾ ਪ੍ਰਚਾਰ ਕਰ ਪਹਾੜੀ ਇਲਾਕੇ, ਜਿੱਥੇ ਲੋੜ ਪਵੇ, ਜੇ ਕੋਈ ਵਾਹ ਪੇਸ਼ ਨਾ ਜਾਵੇ, ਜਾਂ ਧਿਆਨ ਧਰ ਕੇ ਰੁਮਾਲ ਵਰਤ ਲਈ, ਵੱਡੇ ਤੋਂ ਵੱਡਾ ਰੋਗ ਹਟ ਜਾਏਗਾ। ਬਾਬਾ ਸਾਵਣ ਮੱਲ ਕੋਲ ਰੁਮਾਲ ਰਿਹਾ। ਮੰਡੀ ਸਕੇਤ ਦੇ ਰਾਜੇ ਦਾ ਪੁੱਤਰ ਬਿਮਾਰ ਪੈ ਗਿਆ। ਬਾਬੇ ਸਾਵਣ ਮੱਲ ਦੇ ਚਰਨਾਂ 'ਚ ਆ ਕੇ ਰਾਜੇ ਤੇ ਰਾਣੀ ਨੇ ਮੱਥਾ ਟੇਕਿਆ। ਬਾਬੇ ਸਾਵਣ ਮੱਲ ਨੇ ਰੁਮਾਲ ਵਰਤ ਕੇ ਗੁਰੂ ਅਮਰਦਾਸ ਮਹਾਰਾਜ ਦਾ ਅਰਦਾਸ ਕੀਤੀ ਔਰ ਰਾਜੇ ਦਾ ਪੁੱਤਰ ਤੰਦਰੁਸਤ ਹੋ ਗਿਆ। ਜਦੋਂ ਰਾਜੇ ਦਾ ਪੁੱਤਰ ਤੰਦਰੁਸਤ ਹੋ ਗਿਆ, ਜਿਹਨੂੰ ਵੈਦਾਂ ਨੇ ਜਵਾਬ ਦਿੱਤਾ ਸੀ, ਰਾਜੇ ਤੇ ਰਾਣੀਆਂ ਨੇ ਮੱਥਾ ਟੇਕਿਆ ਬਾਬੇ ਸਾਵਣ ਮੱਲ ਨੂੰ। ਬਾਬੇ ਸਾਵਣ ਮੱਲ ਨੂੰ ਮਹਿਲਾਂ ਵਿੱਚ ਲਿਆ ਕੇ ਤਖਤ ਤੇ ਬਿਠਾਇਆ। ਰਾਜੇ ਨੇ ਢੰਡੋਰਾ ਪਿੱਟ ਕੇ ਪਰਜਾ ਇਕੱਠੀ ਕੀਤੀ। ਸਾਰੀ ਪਰਜਾ ਦੇ ਲੋਕਾਂ ਨੂੰ ਕਿਹਾ, ਮੱਥਾ ਟੇਕੋ ਬਾਬੇ ਸਾਵਣ ਮੱਲ ਨੂੰ, ਇਹਨੇ ਮੇਰਾ ਪੁੱਤਰ ਬਚਾਇਆ ਹੈ, ਇਹਨੇ ਮੇਰਾ ਪੁੱਤਰ ਤੰਦਰੁਸਤ ਕੀਤਾ ਹੈ। ਜਦੋਂ ਬਾਬੇ ਸਾਵਣ ਮੱਲ ਨੂੰ ਮੱਥਾ ਟੇਕਣ ਲੱਗ ਪਏ ਨਾ, ਚਿੱਤ ਵਿੱਚ ਹੰਕਾਰ ਆ ਗਿਆ। ਕਹਿੰਦਾ ਮੈਂ ਤਾਂ ਬਣ ਗਿਆ ਕੁਝ, ਜਿਵੇਂ ਗੁਰੂ ਅਮਰਦਾਸ ਮਹਾਰਾਜ ਨੂੰ ਮੱਥਾ ਟੇਕਦੇ ਏਦਾਂ ਮੈਨੂੰ ਵੀ ਟੇਕ ਰਹੇ ਨੇ। ਬਾਬੇ ਸਾਵਣ ਮੱਲ ਦੇ ਚਿੱਤ ਵਿੱਚ ਹਉਮੈ ਆ ਗਈ। ਸੱਜਣੋ ਯਾਦ ਰੱਖਿਓ, ਗੁਰੂ ਅਰਜਨ ਦੇਵ ਮਹਾਰਾਜ ਦੇ ਸਿੱਖ ਜਿਹੜੇ ਨਾਲ ਸੀ ਬਾਬਾ ਸੱਜਣ ਸੱਚ ਤੇ ਹੋਰ, ਉਹ ਵਾਪਸ ਮੁੜ ਗਏ। ਉਹਨੇ ਜਾ ਕੇ ਦੱਸਿਆ ਗੁਰੂ ਅਮਰਦਾਸ ਮਹਾਰਾਜ ਸਾਵਣ ਮੱਲ ਮੱਥੇ ਟਿਕਾਉਂਦਾ, ਸਾਵਣ ਮੱਲ ਗੁਰੂ ਬਣ ਕੇ ਬਹਿ ਗਿਆ। ਸਾਵਣ ਮੱਲ ਆਪਣੇ ਆਪ ਨੂੰ ਗੁਰੂ ਅਮਰਦਾਸ ਮਹਾਰਾਜ ਤੁਹਾਡੇ ਬਰਾਬਰ ਸਮਝਣ ਲੱਗ ਪਿਆ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕਹੇ, ਕਹਿੰਦੇ ਗੁਰਸਿੱਖੋ, ਉਹ ਰੁਮਾਲ ਤਾਂ ਇੱਕ ਕੱਪੜੇ ਦਾ ਟੁਕੜਾ ਹੈ, ਜੇ ਗੁਰੂ ਬਖਸ਼ਿਸ਼ਾਂ ਵਾਪਸ ਲੈ ਲੈ ਕੱਪੜੇ ਵਿੱਚ ਕੁਝ ਨਹੀਂ ਰਹਿੰਦਾ। ਕਹਿੰਦੇ ਹੁਣ ਨਹੀਂ ਰੁਮਾਲ ਨਾਲ ਕੋਈ ਠੀਕ ਹੋਣਾ। ਸਾਵਣ ਮੱਲ ਕੋਲ ਲੋਕੀ ਬਿਮਾਰ ਆਉਣ ਲੱਗ ਪਏ, ਬਾਬੇ ਸਾਵਣ ਮੱਲ ਦੇ ਰੁਮਾਲ ਨਾਲ ਕੋਈ ਬੰਦਾ ਠੀਕ ਨਹੀਂ। ਜਦੋਂ ਰੌਲਾ ਪਿਆ ਹੁਣ ਸਾਵਣ ਮੱਲ 'ਚ ਕੋਈ ਸ਼ਕਤੀ ਨਹੀਂ, ਉਦੋਂ ਸਾਵਣ ਮੱਲ ਨੂੰ ਚਿੱਤੇ ਆਇਆ, ਉਹ ਮਨਾ ਮੈਂ ਗੁਰੂ ਤੋਂ ਟੁੱਟ ਗਿਆ, ਬਖਸ਼ਿਸ਼ਾਂ ਗੁਰੂ ਦੀਆਂ ਸੀ। ਇੱਕ ਗੱਲ ਯਾਦ ਰੱਖਿਓ, ਅੱਜ ਜਿੰਨੀਆਂ ਲਾਈਟਾਂ ਜਗ ਰਹੀਆਂ ਨੇ, ਪੱਖੇ ਚੱਲ ਰਹੇ ਨੇ, ਜਗਦਾ ਹੋਇਆ ਬੱਲਬ ਤੇ ਪੱਖਾ ਮਾਣ ਨਾ ਕਰੇ ਕਿ ਮੈਂ ਚੱਲ ਰਿਹਾ। ਸੱਜਣੋਂ, ਚੱਲਦਾ ਹੋਇਆ ਪੱਖਾ ਹਵਾ ਦਿੰਦਾ, ਜਗਦਾ ਹੋਇਆ ਬੱਲਬ ਲਾਈਟ ਦਿੰਦਾ, ਪਰ ਕਿਸੇ ਬੱਲਬ ਤੇ ਪੱਖੇ ਨੂੰ ਹੰਕਾਰ ਨਹੀਂ ਹੋਣਾ ਚਾਹੀਦਾ ਕਿ ਮੈਂ ਲਾਈਟ ਦੇ ਰਿਹਾ, ਮੈਂ ਹਵਾ ਦੇ ਰਿਹਾ। ਪਤਾ ਕਿਉਂ? ਬਿਜਲੀ ਪਿੱਛੋਂ ਆ ਰਹੀ ਹੈ। ਜੇ ਪਿੱਛੋਂ ਲਾਈਟ ਬੰਦ ਕਰ ਦਿਓ, ਕੋਈ ਪੱਖਾ ਤੁਹਾਨੂੰ ਹਵਾ ਨਹੀਂ ਦੇ ਸਕਦਾ। ਜੇ ਪਿੱਛੋਂ ਲਾਈਟ ਬੰਦ ਕਰ ਦਿਓ, ਕਿਸੇ ਬੱਲਬ ਵਿੱਚ ਤਾਕਤ ਨਹੀਂ ਉਹ ਰੋਸ਼ਨੀ ਦੇ ਦੇ। ਇਹਦਾ ਮਤਲਬ ਲਾਈਟ ਸ਼ਕਤੀ, ਇਲੈਕਟ੍ਰੀਸਿਟੀ ਕਿਤੇ ਪਿੱਛੋਂ ਆ ਰਹੀ ਹੈ। ਐਦਾਂ ਗੁਰਸਿੱਖ ਨੂੰ ਗੁਰੂ ਨੇ ਬਖਸ਼ਿਸ਼ਾਂ ਕੀਤੀਆਂ, ਪਰ ਨਾਲ ਸਾਨੂੰ ਸਮਝਾਇਆ, ਉਹ ਗੁਰਸਿੱਖੋ ਕਿਤੇ ਮਾਣ ਨਾ ਕਰ ਲਿਓ। ਤੁਹਾਡੇ ਪਿੰਡ ਨੂੰ ਸਨਮਾਨ ਮਿਲਿਆ, ਕੋਈ ਵੀ ਬੰਦਾ ਆਪਣੇ ਖੇਤ ਚੋਂ ਮਿੱਟੀ ਲਿਆ ਕੇ ਰੱਖਦਾ, ਮਾਣ ਮਿਲ ਰਿਹਾ ਤੁਹਾਨੂੰ ਭਾਈ। ਕੋਈ ਵੀ ਪੱਲਾ ਲਾਹਦਾ ਤੁਹਾਡੀ ਕੁੱਲ ਵਿੱਚੋਂ ਬਾਬਾ ਜੀ ਤੋਂ, ਲੋਕਾਂ ਦਾ ਭਲਾ ਹੋ ਰਿਹਾ, ਪਰ ਪੱਲਾ ਲਾਉਣ ਵਾਲਾ ਮਾਣ ਕਰ ਲੈ, ਉਹਦੇ ਪੱਲੇ ਕੁਝ ਨਹੀਂ ਰਹਿ। ਇਹ ਮੈਂ ਤਾਂ ਕਹਿ ਰਿਹਾ, ਮੇਰੀਆਂ ਗੱਲਾਂ ਤੁਹਾਨੂੰ ਕੌੜੀਆਂ ਲੱਗਣਗੀਆਂ, ਪਰ ਇਤਿਹਾਸ ਹੈ, ਜਦੋਂ ਚਿੱਤ ਵਿੱਚ ਮਾਣ ਆਇਆ ਬਖਸ਼ਿਸ਼ਾਂ ਵਾਪਸ ਹੋ ਜਾਂਦੀਆਂ। ਬਾਬੇ ਸਾਵਣ ਮੱਲ ਕੋਲ ਕੋਈ ਬਖਸ਼ਿਸ਼ ਨਹੀਂ ਰਹੀ। ਮਨ ਅੰਦਰੋਂ ਟੁੱਟਿਆ, ਰੋਇਆ। ਰਾਜੇ ਨੂੰ ਜਾ ਕੇ ਹੱਥ ਜੋੜ ਕੇ ਕਹਿੰਦਾ, ਮੰਡੀ ਸਕੇਤ ਦੇ ਰਾਜੇ ਨੂੰ ਕਹਿੰਦਾ, ਮੈਂ ਗੁਰੂ ਨਹੀਂ, ਮੇਰਾ ਗੁਰੂ ਧੰਨ ਗੁਰੂ ਅਮਰਦਾਸ ਹੈ, ਮੇਰੀਆਂ ਭੁੱਲਾਂ ਬਖਸ਼ਾਓ। ਮੈਂ ਤੁਹਾਨੂੰ ਆਪਣੇ ਪੈਰਾਂ 'ਚ ਮੱਥਾ ਟਿਕਾਇਆ, ਆਪਣੇ ਪੈਰ ਧੋ ਕੇ ਪਿਲਾਏ, ਮੈਂ ਗਲਤੀ ਕੀਤੀ ਹੈ, ਚਲੋ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਮੇਰੀ ਭੁੱਲ ਬਖਸ਼ਾ ਦਿਓ। ਰਾਜਾ ਰਾਣੀਆਂ ਉਹਦਾ ਪਰਿਵਾਰ ਸੰਗਤ ਸਮੇਤ ਗੋਇੰਦਵਾਲ ਸਾਹਿਬ ਆਏ ਔਰ ਬਾਬਾ ਸਾਵਣ ਮੱਲ ਲੈ ਕੇ ਆਏ। ਰਾਜੇ ਰਾਣੀਆਂ ਨੇ ਮੱਥਾ ਟੇਕਿਆ, ਪਰ ਬਾਬਾ ਸਾਵਣ ਮੱਲ ਸੰਗਤ ਦੇ ਜੋੜਿਆਂ 'ਚ ਬਹਿ ਗਿਆ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਪੁੱਛਦੇ ਰਾਜੇ ਨੂੰ, ਕਹਿੰਦੇ ਤੁਸੀਂ ਤਾਂ ਆ ਗਏ ਹੋ, ਜਿਹੜਾ ਤੁਹਾਨੂੰ ਲੈ ਕੇ ਆਇਆ ਉਹ ਕਿੱਥੇ ਹੈ? ਸਿੱਖਾਂ ਕਿਹਾ, ਮਹਾਰਾਜ ਬਾਬਾ ਸਾਵਣ ਮੱਲ ਜੋੜਿਆਂ 'ਚ ਬੈਠਾ ਹੈ। ਕਿਉਂ? ਚਿੱਤ ਵਿੱਚ ਪਛਤਾਵਾ ਹੈ। ਹੇ ਗੁਰੂ ਅਮਰਦਾਸ ਮਹਾਰਾਜ, ਤੁਹਾਡਾ ਰੁਮਾਲ ਲੈ ਕੇ ਮੈਂ ਤੁਹਾਡੀ ਬਰਾਬਰੀ ਕੀਤੀ, ਮੇਰੇ ਤੋਂ ਗਲਤੀ ਹੋ ਗਈ। ਬਾਬਾ ਸਾਵਣ ਮੱਲ ਜੋੜਿਆਂ 'ਚ ਬੈਠੇ ਰਹੇ। ਸ੍ਰੀ ਗੁਰੂ ਅਮਰਦਾਸ ਮਹਾਰਾਜ ਤਖਤ ਉੱਠੇ, ਆਪ ਪੈਦਲ ਚੱਲ ਕੇ ਗਏ। ਮੇਰਾ ਗੁਰੂ ਇੰਨਾ ਬਖਸ਼ਿੰਦ ਹੈ, ਉਹ ਸਿੱਖਾ ਤੂੰ ਵੱਡੀ ਤੋਂ ਵੱਡੀ ਗਲਤੀ ਵੀ ਕਰ ਲੈ, ਜਾਂ ਗੁਰੂ ਕੋਲ ਆ ਕੇ ਕਹਿ ਦੀਂ ਅਸੀਂ ਖਤੇ ਬਹੁਤ ਕਮਾਵੰਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਿਓ, ਹਾਂ ਪਾਪੀ ਵੱਡ ਗੁਨਹਗਾਰ, ਗੁਰੂ ਨੇ ਬਖਸ਼ ਦੇਣਾ। ਕੋਈ ਗੁਰੂ ਕੋਲ ਆ ਕੇ ਕਿੰਨਾ ਵੀ ਵੱਡਾ ਪਾਪ ਕਰਕੇ ਆਇਆ ਹੋਵੇ, ਗੁਰੂ ਕੋਲ ਆ ਕੇ ਅੰਦਰੋਂ ਕਹਿ ਦੇਵੇ ਕਿ ਲੇਖੇ ਕਤੈ ਨਾ ਛੁੱਟੀਐ, ਪੜੋ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਗੁਰੂ ਬਖਸ਼ ਦਿੰਦਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਤਖਤ ਉੱਠ ਕੇ ਗਏ, ਜੋੜਿਆਂ 'ਚ ਬੈਠੇ ਸਾਵਣ ਮੱਲ ਸਿਰ ਝੁਕਿਆ ਹੋਇਆ, ਅੱਖਾਂ ਭਰ ਕੇ ਰੋ ਰਿਹਾ। ਪਾਤਸ਼ਾਹ ਨੇ ਮੋਢਿਆਂ ਤੋਂ ਫੜ ਕੇ ਉਠਾਇਆ, ਕਹਿੰਦੇ ਸਾਵਣ ਮੱਲ। ਉਹ ਰੋ ਪਿਆ, ਕਹਿੰਦਾ ਮਹਾਰਾਜ ਮੈਂ ਮੂੰਹ ਦਿਖਾਣ ਜੋਗਾ ਨਹੀਂ, ਪਾਤਸ਼ਾਹ ਮੈਂ ਤੁਹਾਡੀ ਬਰਾਬਰੀ ਕੀਤੀ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਗਲ ਨਾਲ ਲੱਗ ਕੇ ਬਾਬੇ ਸਾਵਣ ਮੱਲ ਨੂੰ ਕਿਹਾ, ਜਾ ਸਾਵਣ ਮੱਲ ਤੂੰ ਬਖਸ਼ਿਆ ਗਿਆ, ਸਾਵਣ ਮੱਲ ਤੂੰ ਬਖਸ਼ਿਆ ਗਿਆ, ਜਾ ਤੇਰੀ ਕੁੱਲ ਵੰਸ਼ ਦੀ ਪੀੜ੍ਹੀ ਗੱਦੀ ਚੱਲੇਗੀ। ਪਾਤਸ਼ਾਹ ਨੇ ਮੰਜੀ ਥਾਪੀ ਸਾਵਣ ਮੱਲ ਦੇ ਨਾਲ। ਅੱਜ ਤੱਕ ਬਾਬੇ ਸਾਵਣ ਮੱਲ ਨੂੰ ਵਡਿਆਈ ਹੈ। ਕਿਉਂ ਭਾਈ? ਗੁਰੂ ਚਰਨਾਂ ਵਿੱਚ ਜਿਹੜਾ ਝੁਕ ਗਿਆ ਉਹਦੀ ਵਡਿਆਈ ਹੈ। ਆਪਸ ਕੋ ਜੋ ਜਾਣੈ ਨੀਚਾ, ਪੜੋ ਸੋ ਗਣੀਐ ਸਭ ਤੇ ਉੱਚਾ। ਹੋਰ ਪੜੋ, ਇਸ ਜੁਗ ਮੈਂ ਸੋਭਾ ਨਾਮ ਕੀ। ਤੁਹਾਡੇ ਇਲਾਕੇ 'ਚ ਪੰਜ ਪੰਜ ਸੌ ਕਿੱਲੇ ਦੇ ਮਾਲਕ ਵੀ ਬੰਦੇ ਹੋਣਗੇ ਕਦੇ? ਦੱਸੋ ਕਿਸੇ ਦੀ ਵਰਸੀ ਮਨਾਈ ਜਾਂਦੀ ਹੈ? ਮੈਂ ਯੂ ਐਸ ਏ ਗਿਆ, ਅਮਰੀਕਾ, ਉੱਥੇ ਕੈਲੀਫੋਰਨੀਆ ਇੱਕ ਸ਼ਹਿਰ ਹੈ ਸਟਾਕਟਨ, ਉਹਦੇ ਨਾਲ ਹੀ ਬੜਾ ਵੱਡਾ ਸ਼ਹਿਰ ਹੈ ਫਰਿਜ਼ਨੋ। ਤੋਂ ਬੰਦਿਆਂ ਦੀ ਪੰਜ ਹਜ਼ਾਰ ਏਕੜ ਜ਼ਮੀਨ ਹੈ ਅਮਰੀਕਾ 'ਚ, ਪੰਜ ਹਜ਼ਾਰ ਏਕੜ, ਪੰਜ ਸੌ ਨਹੀਂ ਪੰਜ ਹਜ਼ਾਰ। ਹੈਲੀਕਾਪਟਰਾਂ ਨਾਲ ਦਵਾਈ ਪਾਉਂਦੇ ਨੇ, ਬਦਾਮਾਂ ਦੀ ਖੇਤੀ ਹੈ। ਸੰਨ ਉੱਨੀ ਸੌ ਦਸ ਦੇ ਉਹ ਗਏ ਹੋਏ ਨੇ ਅਮਰੀਕਾ, ਬਜ਼ੁਰਗ ਉਹਨਾਂ ਦੇ। ਮੈਂ ਉਹਨਾਂ ਨੂੰ ਪੁੱਛਿਆ, ਜਿਹੜੇ ਬਜ਼ੁਰਗ ਉੱਨੀ ਸੌ ਦਸ ਵਿੱਚ ਇੱਥੇ ਆਏ, ਜਿਹੜੇ ਬਜ਼ੁਰਗਾਂ ਨੇ ਮਿਹਨਤ ਕਰਕੇ ਇੰਨੀ ਖੇਤੀ ਬਣਾਈ ਇੱਥੇ ਅਮਰੀਕਾ 'ਚ, ਮੈਨੂੰ ਉਹਨਾਂ ਦੀ ਫੋਟੋ ਦੇ ਦਰਸ਼ਨ ਕਰਾਓ। ਘਰ ਵਾਲੇ ਲੱਭਣ ਲੱਗ ਪਏ। ਇੱਕ ਛੋਟੀ ਜਿਹੀ ਐਲਬਮ ਲੱਭ ਕੇ ਲਿਆਏ, ਉਹਦੇ ਵਿੱਚ ਛੋਟੀ ਜਿਹੀ ਫੋਟੋ ਤਿੰਨ ਚਾਰ ਪੰਜ ਜਣਿਆਂ ਦੀ ਪਰਿਵਾਰ ਦੀ ਖੜੀ, ਉਹਦੇ ਵਿੱਚੋਂ ਹੱਥ ਲਾ ਕੇ ਉਂਗਲੀ ਲਾ ਕੇ ਕਹਿੰਦੇ ਆਹ ਸਾਡਾ ਬਜ਼ੁਰਗ ਹੈ। ਤੇ ਸੱਜਣੋਂ ਮੈਂ ਉੱਥੇ ਤੇ ਨਹੀਂ ਕਿਹਾ, ਪਰ ਮੇਰੇ ਚਿੱਤ ਵਿੱਚ ਆਇਆ ਉਹ ਮਨਾ, ਅਮਰੀਕਾ ਵਿੱਚ ਪੰਜ ਪੰਜ ਹਜ਼ਾਰ ਏਕੜ ਜ਼ਮੀਨ ਬਣਾਉਣ ਵਾਲਿਆਂ ਦੀ ਇੰਨੀ ਕੁ ਫੋਟੋ ਐਲਬਮ ਵਿੱਚ ਰਹਿ ਗਈ। ਇਸ ਧਰਤੀ ਉੱਤੇ ਵਡਿਆਈ ਉਹਨਾਂ ਦੀ ਹੋਈ ਜਿਨ੍ਹਾਂ ਬੰਦਗੀ ਕੀਤੀ। ਕੁੱਲੀ ਵਿੱਚ ਰਹਿਣ ਵਾਲਿਆਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ। ਕੁੱਲੀ ਵਿੱਚ ਰਹਿਣ ਵਾਲਿਆਂ ਨੂੰ ਦੁਨੀਆ ਸਦੀਆਂ ਤੱਕ ਅੱਜ ਤੱਕ ਯਾਦ ਕਰ ਰਹੀ ਹੈ, ਔਰ ਸਾਧ ਸੰਗਤ ਮਹਿਲਾਂ ਵਾਲਿਆਂ ਨੂੰ ਲੋਕ ਭੁੱਲ ਜਾਂਦੇ ਨੇ। ਕਿਉਂ? ਇਸ ਯੁੱਗ ਮੈਂ ਸੋਭਾ ਨਾਮ ਕੀ, ਪੈਸੇ ਦੀ ਨਹੀਂ, ਜ਼ਮੀਨ ਦੀ ਨਹੀਂ। ਪੜੋ, ਇਸ ਯੁੱਗ ਮੈਂ ਸੋਭਾ ਨਾਮ ਕੀ, ਇਸ ਯੁੱਗ ਮੈਂ ਗੱਜ ਕੇ ਪੜੋ। ਅੱਛਾ, ਤੁਸੀਂ ਪ੍ਰਸ਼ਾਦਾ ਪਾਣੀ ਛਕਿਆ ਸਾਰੇ ਨੇ? ਪਕੌੜੇ ਪਕੌੜੇ ਖਾਧੇ ਹੋਏ ਆ? ਮੈਂ ਤਾਂ ਬਾਹਰੋਂ ਆਇਆ, ਉੱਥੇ ਤੁਹਾਡੀ ਲਾਈਨ ਜਿਹੜੀ ਲੱਗੀ ਨਾ ਬਾਹਰ ਮੇਲਾ, ਉੱਥੇ ਮੈਂ ਹੈਰਾਨ ਹੋ ਗਿਆ। ਛੱਤੀ ਪ੍ਰਕਾਰ ਦੇ ਭੋਜਨ ਤਾਂ ਲੰਗਰਾਂ ਚੱਲਦੇ, ਉੱਥੇ ਲੋਕ ਨਿਊਡਲ ਖਾਈ ਜਾਂਦੇ, ਬਰਗਰ ਖਾਈ ਜਾਂਦੇ, ਪਤਾ ਨਹੀਂ ਕੀ ਕੁਝ ਖਾ ਰਹੇ, ਕੁਲਫੀਆਂ ਖਾ ਰਹੇ। ਠੀਕ ਹੈ, ਪ੍ਰਕਾਰ ਦੇ ਭੋਜਨ ਛਕੋ, ਪਰ ਸੱਜਣੋਂ ਬੇਨਤੀ ਇਹ ਹੈ, ਆਹ ਭੋਜਨ ਖਾਧਾ ਹੀ ਆਪਣੇ ਕੰਮ ਆਉਣਾ, ਬਾਕੀ ਜੋ ਕੋਈ ਖਾਧਾ ਉਹ ਤਾਂ ਰੌਲਾ ਰੱਪਾ ਹੀ ਹੈ। ਜੇ ਤੁਸੀਂ ਗੁਰੂ ਘਰ ਆਏ ਹੋ, ਜਿਹਦੀ ਖਾਈਏ ਬਾਜਰੀ ਉਹਦੀ ਦਈਏ ਹਾਜ਼ਰੀ। ਬਜ਼ੁਰਗ ਕਹਿੰਦੇ ਸੀ, ਜਿਹਦੇ ਘਰ ਦੀ ਰੋਟੀ ਖਾਈਏ ਉਹਦੀ ਹਾਜ਼ਰੀ। ਜੇ ਗੁਰੂ ਦੀ ਵਡਿਆਈ ਗੁਰੂ ਘਰ ਵਿੱਚੋਂ ਕੋਈ ਛਕਿਆ, ਫਿਰ ਚਿੱਤ ਜੋੜ ਕੇ ਪਿਆਰ ਨਾਲ ਪੜੋ, ਆਪਣੀ ਹਾਜ਼ਰੀ ਲਾਓ। ਗੱਜ ਕੇ ਆਖੋ, ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ। ਹਾਂ, ਹੁਣ ਇਹਦਾ ਮਤਲਬ ਤੁਸੀਂ ਛਕਿਆ ਹੋਇਆ। ਦੇਖੋ, ਅਸੀਂ ਤਾਂ ਡੇਢ ਸੌ ਕਿਲੋਮੀਟਰ ਤੋਂ ਆਏ ਆ, ਅੱਧਾ ਕੱਪ ਚਾਹ ਦਾ ਪੀ ਕੇ ਬਹਿ ਗਏ katha ਦੇ, ਕਿਉਂਕਿ ਥਕਾਵਟ ਹੈ, ਦਿਨ ਰਾਤ ਸਮਾਗਮ ਚੱਲਦੇ ਨੇ। ਪੜੋ ਗੱਜ ਕੇ, ਤੁਹਾਡੀ ਹਾਜ਼ਰੀ ਲੱਗੇ ਸਾਰੇ ਕਹੋ, ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸੈਂਕੜੇ ਹਜ਼ਾਰਾਂ ਸਿੱਖ ਹੋਣਗੇ ਉਦੋਂ, ਹਜ਼ਾਰਾਂ ਹੀ ਸਿੱਖ। ਕਿਤੇ ਤਰਨਤਾਰਨ ਸਾਹਿਬ ਸਰੋਵਰ ਦੀ ਸੇਵਾ ਇੱਕ ਸਿੱਖ ਨੇ ਥੋੜੀ ਕੀਤੀ, ਹਜ਼ਾਰਾਂ ਸਿੱਖ ਹੋਣਗੇ, ਪਰ ਵਡਿਆਈ ਤੁਹਾਨੂੰ ਮਿਲੀ, ਤੁਹਾਡੇ ਨਗਰ ਨੂੰ ਮਿਲੀ, ਬਾਬਾ ਸਿੱਧ ਸਰਸਾਈ ਨੂੰ ਮਿਲੀ। ਕਿਉਂ? ਨਾਮ ਜਪਿਆ ਨਾਲ ਭਾਈ, ਪ੍ਰਵਾਨ ਹੋ ਗਏ ਗੁਰੂ ਅਰਜਨ ਸਾਹਿਬ। ਜਿਹੜੀ ਪਾਤਸ਼ਾਹ ਨੇ ਬਾਣੀ 'ਚ ਮੋਹਰ ਲਾਈ, ਉਹ ਉਹਨਾਂ ਤੇ ਲੱਗ ਗਈ। ਕਿਹੜੀ? ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ, ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ, ਬਿਨ ਨਾਵੈ ਸੋਭ ਨਾ ਹੋਏ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਵਿਲਮ ਨਾ ਹੋਏ। ਮਾਇਆ ਦੀ ਸੋਭਾ ਚਾਰ ਕੁ ਦਿਨਾਂ ਦੀ ਹੈ। ਤੁਹਾਨੂੰ ਉਹ ਬੰਦੇ ਮੈਂ ਜਿਉਂਦੇ ਮਿਲਾ ਸਕਦਾ ਜਿਹੜੇ ਬੰਦੇ ਮਿਨਿਸਟਰ ਦੇ ਅਹੁਦੇ ਸੀ, ਮਿਨਿਸਟਰ ਦੇ ਅਹੁਦੇ ਤੇ ਬਾਈ ਬਾਈ ਪਿੰਡਾਂ ਦੀਆਂ ਪੰਚਾਇਤਾਂ ਕੰਮ ਕਰਾਉਣ ਆਉਂਦੀਆਂ ਸੀ। ਅੱਜ ਬੰਦੇ ਜਿਉਂਦੇ ਨੇ, ਇੱਕ ਵੀ ਬੰਦਾ ਕੰਮ ਕਰਾਉਣ ਨਹੀਂ ਜਾਂਦਾ। ਮਾਇਆ ਦੀ ਸੋਭਾ ਖਤਮ, ਪਾਵਰ ਦੀ ਸੋਭਾ ਖਤਮ, ਸਰਕਾਰਾਂ ਚਲੀਆਂ ਗਈਆਂ, ਸੋਭਾ ਖਤਮ ਹੋ ਜਾਂਦੀ ਹੈ। ਸਾਧ ਸੰਗਤ, ਇੱਕ ਬੜਾ ਵੱਡਾ ਮਿਨਿਸਟਰ ਚਾਰ ਵਾਰ ਸਰਕਾਰ 'ਚ ਮਿਨਿਸਟਰ ਰਿਹਾ, ਚਾਰ ਵਾਰ। ਮੈਂ ਫਗਵਾੜੇ ਬੰਦੇ ਨੂੰ ਘੁੰਮਦਾ ਵਿਖਾਇਆ ਵੇ, ਆਹ ਵੇਖੋ ਆਪ ਸਬਜ਼ੀ ਖਰੀਦ ਰਿਹਾ ਇਕੱਲਾ ਹੀ ਵਿਚਾਰਾ, ਇੱਕੋ ਹੀ ਗਨਮੈਨ ਉਹਨੂੰ ਉੱਦਾਂ ਦਿੱਤਾ ਹੋਇਆ, ਕੋਈ ਬੰਦਾ ਉਹ ਤੋਂ ਕੰਮ ਨਹੀਂ ਕਰਾ ਰਿਹਾ, ਕੋਈ ਉਹਨੂੰ ਬੁਲਾ ਨਹੀਂ ਰਿਹਾ। ਜਿਹਦੇ ਨਾਲ ਦਸ ਦਸ ਗੱਡੀਆਂ ਹੁੰਦੀਆਂ ਸੀ, ਅੱਜ ਉਹਨੂੰ ਕੋਈ ਕਹਿੰਦਾ ਵੀ ਮੰਤਰੀ ਸਾਹਿਬ ਕੰਮ ਕਰਾ ਦਿਓ, ਉਹਦੀ ਸਰਕਾਰ ਹੀ ਨਹੀਂ ਵਿਚਾਰੇ ਦੀ।
ਉਹ ਪਿਛਲੇ ਪੰਦਰਾਂ ਸਾਲ ਤੋਂ ਬਣਿਆ ਹੀ ਨਹੀਂ, ਜਿੱਤਿਆ ਹੀ ਨਹੀਂ, ਹੁਣ ਹੁਣ ਉਹਨੂੰ ਕੋਈ ਵੀ ਨਹੀਂ ਪੁੱਛਦਾ। ਭਾਈ ਇਹ ਮਾਇਆ ਦੀ ਸੋਭਾ ਥੋੜੇ ਸਾਲਾਂ ਦੀ ਹੈ, ਨਾਮ ਦੀ ਸੋਭਾ ਸਦੀਆਂ ਤੱਕ, ਸਦੀਆਂ ਲੰਘ ਗਈਆਂ, ਅੱਜ ਤੱਕ ਤੁਸੀਂ ਸੋਭਾ ਕਰ ਰਹੇ ਹੋ, ਵਡਿਆਈ ਕਰ ਰਹੇ ਹੋ, ਬਰਸੀਆਂ ਮਨਾ ਰਹੇ ਹੋ, ਦਿਨ ਮਨਾ ਰਹੇ ਹੋ, ਕਿਉਂ? ਨਾਮ ਦੀ ਸੋਭਾ, ਹੋਰ ਕਿਸੇ ਚੀਜ਼ ਦੀ ਸੋਭਾ ਨਹੀਂ। ਇਹ ਨਹੀਂ ਕਿ ਜ਼ਮੀਨ ਬਹੁਤ ਸੀ, ਬਾਬਾ ਸਿੱਧ ਸਰਸਾਈ ਨੂੰ ਉਹਨਾਂ ਦੇ ਨਾਂ ਤੇ ਜ਼ਮੀਨ ਸੀ ਤਾਂ ਦਿਨ ਮਨਾ ਰਹੇ, ਨਹੀਂ, ਪਿੰਡ ਕੋਈ ਇੰਨਾ ਵੱਡਾ ਨਹੀਂ ਹੋਣਾ, ਪਰ ਸੱਜਣੋਂ ਵਡਿਆਈ ਇੰਨੀ ਵੱਡੀ ਹੈ ਕਿਉਂਕਿ ਨਾਮ ਦੀ ਵਡਿਆਈ ਹੈ। ਪੜੋ,
ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ।
ਭਾਈ ਨਾਮ ਦੀ ਸੋਭਾ ਹੈ ਔਰ ਨਾਮ ਵੀ ਗੁਰੂ ਦਾ ਦਿੱਤਾ ਹੋਇਆ, ਨਾਮ ਵੀ ਗੁਰੂ ਦੀ ਵਡਿਆਈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਸੈਂਕੜੇ ਸਿੱਖਾਂ ਨੂੰ ਵਡਿਆਈ ਦਿੱਤੀ। ਇਤਿਹਾਸ ਪੜ੍ਹਿਓ, ਜਿਹਦੇ ਵਿੱਚ ਗੁਰੂ ਆਪ ਵਸਿਆ ਉਹਨੂੰ ਵਡਿਆਈ ਦਿੱਤੀ। ਹੁਣ ਇੱਕ ਨੁਕਤਾ ਧਿਆਨ ਨਾਲ ਸੁਣੋ, ਜਿਨ੍ਹਾਂ ਵਿੱਚ ਗੁਰੂ ਵਸ ਜਾਂਦੇ ਉਹ ਬਿਨਾਂ ਕੰਨਾਂ ਤੋਂ ਸੁਣ ਲੈਂਦੇ ਨੇ, ਬਿਨਾਂ ਜ਼ਬਾਨ ਤੋਂ ਦੂਰ ਤੱਕ ਬੋਲ ਸਕਦੇ ਨੇ, ਬਿਨਾਂ ਪੈਰਾਂ ਤੋਂ ਚੱਲ ਲੈਂਦੇ ਨੇ। ਉਹਨਾਂ ਦੇ ਹੱਥਾਂ ਵਿੱਚ ਕਰਾਮਾਤ, ਕਦਮਾਂ ਵਿੱਚ ਕਰੰਤੀ, ਬੁੱਲਾਂ ਵਿੱਚ ਬਰਕਤ ਆ ਜਾਂਦੀ ਹੈ। ਜੋ ਕਹਿ ਦੇਣ ਉਹ ਪੂਰਾ ਹੋਣ ਲੱਗ ਪੈਂਦਾ। ਕਿਉਂ? ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਗੁਰਸਿੱਖਾਂ ਵਿੱਚ ਗੁਰੂ ਵਰਤਣ ਲੱਗ ਪੈਂਦਾ। ਚੁਣ ਕੱਢੈ ਲੱਧੋ ਵਾਰੇ। ਇਹ ਇਤਿਹਾਸ ਹੈ ਭਾਈ। ਗੁਰੂ ਅਰਜਨ ਦੇਵ ਮਹਾਰਾਜ ਗੁਰਸਿੱਖਾਂ 'ਚ ਵਰਤ ਗਏ ਵਡਿਆਈ ਦੇਣ ਲਈ। ਇਤਿਹਾਸ ਕਹਿੰਦਾ ਜਦੋਂ ਤੁਸੀਂ ਸ੍ਰੀ ਦਰਬਾਰ ਸਾਹਿਬ ਜਾਓਗੇ ਨਾ, ਹੁਣ ਜਿੱਥੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਲੰਗਰ ਹੈ, ਉਧਰਲੇ ਪਾਸਿਓਂ ਜਦੋਂ ਦਰਬਾਰ ਸਾਹਿਬ ਐਂਟਰ ਕਰੋਗੇ।